ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ ਪਹਿਲੇ ਸੂਏ ਝੋਟੀ ਤੇ ਲੈ ਕੇ ਆਏ ਆਂ। ਕਰਮਾਂ ਵਾਲੀ ਝੋਟੀ ਆਪਾਂ ਤਾਂ ਵੇਖੀ ਨਹੀਂ, ਦੋ ਦੰਦ ਝੋਟੀ ਦੇ ਵਿੱਚ ਇੰਨਾ ਸੋਹਣਾ ਥਣ ਲੇਵਾ। ਕਿੰਨੇ ਦਿਨ ਬਾਕੀ ਪਏ ਆ, ਸਾਰਾ ਬਾਈ ਡਿਟੇਲ ਦੱਸ ਦੂਗਾ। ਤੇ ਲੇਵਾ ਦੇਖੋ, ਫੁੱਟ ਫੁੱਟ ਤੇ ਥਣ ਲੱਗੇ ਆ ਤੇ ਥਣ ਵੀ ਬਹੁਤ ਸੋਹਣਾ ਕੱਢੂਗੀ, ਦੇਖੋ। ਤੇ ਬਾਕੀ ਦੀ ਡਿਟੇਲ ਸਾਰੀ ਬਾਈ ਤੋਂ ਲਵਾਂਗੇ। ਦੋ ਦੰਦ ਝੋਟੀ ਆ, ਹਾਈਟ ਜ਼ਰੂਰ ਦਰਮਿਆਨੀ ਹੈ, ਜਿਹੜੀ ਗੱਲ ਹੋਈ ਓਨੀ ਦੱਸਾਂਗੇ। ਤੇ ਮੂਹਰਲੇ ਥਣ ਤੋਂ ਪਿਛਲਾ ਥਣ ਦੀਂਹਦਾ ਨਹੀਂ। ਇੱਥੇ ਵੇਖੋ, ਦੇਖੋ ਕਿੰਨੀ ਵਿੱਥ ਤੇ ਲੇਵਾ। ਥਣ ਤਾਂ ਇਹਦੇ ਇੰਨੀਆਂ ਵਿਰਲਾਂ ਨਾ ਤਾਂ ਆਪਾਂ ਪਹਿਲਾਂ ਝੋਟੀ ਦੀਆਂ ਵੇਖੀਆਂ ਤੇ ਨਾ ਆਪਾਂ ਐਡਾ ਲੇਵਾ ਵੇਖਿਆ ਝੋਟੀ ਦਾ। ਤੇ ਝੋਟੀ ਦਾ ਪਿੱਠ ਪੁੜਾ ਵੀ ਵੇਖ ਲਓ। ਬਾਕੀ ਦੀ ਡਿਟੇਲ ਲੈਨੇ ਆ ਬਾਈ ਤੋਂ। ਆਈਂ ਬਾਈ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਉੱਚੀ ਬੋਲੀਂ ਮਾੜਾ ਜਿਹਾ।
ਹਾਂਜੀ।
ਕੀ ਨਾਂ ਹੈ ਬਾਈ?
ਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ ਬਾਈ, ਪਿੰਡ ਕਿਹੜਾ ਹੈ?
ਕਮਾਲੂ ਜੀ।
ਤੇ ਮੋਬਾਈਲ ਨੰਬਰ?
62840 80217।
62840।
80217।
80217।
ਹਾਂਜੀ।
ਬਾਈ, ਨੰਬਰ ਵੀਡੀਓ ਤੇ ਚੱਲਦਾ ਰਹੂਗਾ। ਬਾਈ, ਝੋਟੀ ਮਤਲਬ 30 ਮਹੀਨਿਆਂ ਦੀ ਤੂੰ ਦੱਸੀ ਹੈ?
ਹਾਂਜੀ, ਹਾਂਜੀ।
ਤੇ ਫਿਰ ਦੋ ਦੰਦ ਹੀ ਹੋਊਗੀ, ਕਿਉਂਕਿ ਚਾਰ ਤਾਂ ਹੋ ਨਹੀਂ ਸਕਦੀ।
ਨਹੀਂ, ਨਹੀਂ, ਦੋ ਦੰਦ ਹੀ ਹੈ ਜੀ।
ਦੋ ਦੰਦ ਹੀ ਹੈ?
ਹਾਂਜੀ।
ਦੋ ਦੰਦ ਝੋਟੀ ਹੈ। ਤੇ ਬਾਈ, ਇਹ ਮਤਲਬ ਟੀਕਾ ਕਿਹੜਾ ਭਰਾਇਆ ਇਹਦੇ?
ਮੋਹਰਾ ਨਸਲ ਦਾ ਭਰਾਇਆ ਹੋਇਆ ਜੀ।
ਮੋਹਰਾ ਨਸਲ ਦਾ ਭਰਾਇਆ ਹੈ।
ਹਾਂਜੀ।
ਤੇ ਮੋਹਰਾ ਨਸਲ ਦਾ ਨੰਬਰ ਤਾਂ ਨਹੀਂ ਪਤਾ?
ਨਹੀਂ, ਨੰਬਰ ਨਹੀਂ ਹੁਣ ਯਾਦ ਜੀ ਸਾਡੇ।
ਬਾਈ ਜ਼ਿਮੀਂਦਾਰ ਆਦਮੀ ਹੈ, ਨੰਬਰ ਨਹੀਂ। ਕਿੰਨੇ ਪੈਸੇ ਲੈ ਗਿਆ ਡਾਕਟਰ ਟੀਕੇ ਦੇ?
ਉਹ ਮੈਂ 800-900 ਰੁਪਏ ਲੈ ਗਿਆ ਸੀਗਾ ਜੀ।
800-900 ਰੁਪਿਆ ਲਿਆ ਤੇ ਫਿਰ ਚੰਗਾ ਸੀਮਨ ਹੀ ਭਰਾਇਆ ਹੋਊਗਾ। ਝੋਟੀ ਬਹੁਤ ਹੀ ਦਰਸ਼ਨ ਪਿੰਡ ਕਮਾਲੂ ਹੋ ਗਿਆ ਤੁਹਾਡਾ, ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਆਪਣੇ?
ਨੇੜੇ ਲਾਲੇਆਣਾ ਪੈ ਗਿਆ, ਜੱਜਲ ਪੈ ਗਿਆ, ਰਾਮਾ ਸ਼ਹਿਰ ਪੈ ਗਿਆ।
ਅੱਛਾ, ਰਾਮਾ ਮੰਡੀ ਦੇ ਕੋਲੇ ਆ ਬਾਈ, ਜਮਾਂ ਨਾਲ ਪਿੰਡ ਪੈਂਦਾ ਕਮਾਲੂ। ਕਮਾਲੂ ਇੱਥੇ ਜੇ ਦੋ ਹੈ, ਇੱਕ ਇਹ ਲਾਲਿਆਣੇ ਵਾਲਾ ਦੇ ਤਲਵੰਡੀ ਸਾਬੋ ਦੇ, ਆਪਣਾ ਰਾਮਾ ਮੰਡੀ ਦੇ ਸੰਨ ਚ ਹੈ ਤੇ ਤਲਵੰਡੀ ਸਾਬੋ ਦੇ ਨੇੜੇ ਹੈ। ਤੇ ਝੋਟੀ ਤੁਹਾਨੂੰ ਦਿਖਾ ਦਿੰਨੇ ਆ ਫੇਰ, ਵਾਰ-ਵਾਰ ਜੀ ਕਰਦਾ ਲੇਵਾ ਦਿਖਾਉਣ ਨੂੰ। ਝੋਟੀ ਹੈ ਹੀ ਬਾਹਲੀ ਸੋਹਣੀ ਤੇ ਪਿੱਠ ਪੁੜੇ ਦੀ ਝੋਟੀ ਬਹੁਤ ਜ਼ਿਆਦਾ ਚੌੜੀ ਹੈ। ਤੇ ਬਾਈ ਨੇ ਸਾਂਭਣ ਵਾਲੀ ਵੀ ਕੋਈ ਕਸਰ ਨਹੀਂ ਛੱਡੀ ਤੇ ਸਿੰਗਾਂ ਦੀ ਵੀ ਬਹੁਤ ਸੋਹਣੀ ਹੈ। ਬਾਈ ਨੇ ਸਿੰਗਾਂ ਨੂੰ ਹੱਥ ਨਹੀਂ ਲਵਾਇਆ, ਇੱਥੋਂ ਜੱਜਮੈਂਟ ਹੁੰਦੀ ਹੈ। ਵੇਖ ਲਓ, ਮਾੜਾ ਜਿਹਾ ਸਿੰਗ ਮਤਲਬ ਉਹ ਹੋਇਆ ਪਿਆ, ਠੀਕ ਕਰਾਉਣ ਵਾਲਾ ਹੈ। ਜੇ ਕਿਸੇ ਚੰਗੇ ਬਰੀਡਰ ਕੋਲੇ ਹੁੰਦੇ ਤੇ ਇਹਦਾ ਰੂਪ ਰੰਗ ਬਦਲ ਦਿੰਦਾ ਸਿੰਗ ਬਣਵਾ ਕੇ, ਪਰ ਬਾਈ ਨੇ ਜਮਾਂ ਕਿਤੇ ਕੋਈ ਛੇੜਖਾਨੀ ਨਹੀਂ ਕੀਤੀ ਹੈ। ਤੇ ਬਾਈ, ਝੋਟੀ ਨੂੰ ਮਾੜਾ ਤੋਰੀਂ।
ਰਜਿੰਦਰ ਸਿੰਘ ਵਿਰਕ ਹੈ ਇਹ।
ਤੇਰਾ ਨਾਂ ਕੀ ਦੱਸਿਆ?
ਰਜਿੰਦਰ ਸਿੰਘ ਵਿਰਕ ਜੀ।
ਰਜਿੰਦਰ ਸਿੰਘ ਵਿਰਕ। ਚਲੋ ਤੋਰਿਓ ਮਾੜਾ ਝੋਟੀ ਨੂੰ।
ਝੋਟੀ ਦੀ ਵੀਡੀਓ ਧੁੱਪ 'ਚ ਬਣੀ ਹੈ, ਹੋ ਸਕਦਾ ਕਲੀਅਰਟੀ ਥੋੜੀ ਬਹੁਤੀ ਘੱਟ ਵੱਧ ਆਵੇ। ਵੇਖੋ ਝੋਟੀ ਜਦੋਂ ਤੁਰਦੀ ਹੈ, ਵੇਖੋ ਥਣ ਲੇਵਾ, ਹੁਣ ਪਤਾ ਲੱਗਦਾ ਥਣਾਂ ਦੀਆਂ ਵਿਰਲਾਂ ਦਾ। ਤੇ ਬਾਈ ਹੌਲੀ ਕਰ ਦੇ, ਖੜ ਜੀ, ਇੱਥੇ ਤੁਹਾਨੂੰ ਸਾਈਡਾਂ ਤੋਂ ਲੇਵਾ ਵਿਖਾਉਣੇ ਆ। ਰੁਕ। ਇੱਥੋਂ ਵੇਖੋ ਥਣ, ਥਣਾਂ ਦੀਆਂ ਵਿੱਥਾਂ ਹੁਣ ਦੱਸਦੀ ਹੈ ਝੋਟੀ। ਵੇਖੋ ਥਣ ਲੇਵਾ ਝੋਟੀ ਦੇ ਵਿੱਚ ਯਾਰ ਕੋਈ ਤੱਥ ਨਹੀਂ ਹੈ। ਥੋੜੀ ਜੀ ਹੈਡ ਪਿੱਛੋਂ ਵੇਖੋ ਥਣ ਲੇਵਾ, ਕੋਈ ਤੱਥ ਨਹੀਂ ਹੈ ਝੋਟੀ ਦੇ ਵਿੱਚ। ਪਰ ਕਰਮਾਂ ਵਾਲੀ ਇਹਦੇ ਬਾਈ ਬੰਨ੍ਹ ਦੇ ਝੋਟੀ ਨੂੰ ਪਹਿਲਾਂ। ਪੂਛ ਨੂੰ ਥੋੜੀ ਜੀ ਬਾਹਮਣੀ ਲੱਗ ਗਈ ਸੀ। ਦੇਖੋ, ਆਪਾਂ ਕਦੇ ਕੋਈ ਚੀਜ਼ ਨਹੀਂ ਲੁਕਾਉਂਦੇ ਹੁੰਦੇ। ਪੂਛ ਜੈਡ ਬਲੈਕ ਹੀ ਸੀ, ਹੁਣ ਠੀਕ ਹੈ ਪੂਛ।
ਸਹੀ ਹੈ।
ਮਾੜੀ ਜਿਵੇਂ ਚਾਰ ਕੁ ਉਂਗਲਾਂ ਕੱਟੀ ਗਈ ਹੈ ਪੂਛ।
ਨਹੀਂ, ਕੱਟੀ ਨਹੀਂ ਗਈ।
ਚਾਰ ਕੁ ਉਂਗਲਾਂ ਪੂਛ ਕੱਟੀ, ਮਤਲਬ ਕੱਟੀ ਨਹੀਂ ਗਈ, ਮਤਲਬ ਬਾਹਮਣੀ ਨਾ ਹੋ ਗਈ। ਲੇਵੇ ਦੇ ਵੇਖੋ ਵਿੱਥਾਂ। ਤੇ ਬਾਈ ਆ ਜਾ ਹੁਣ ਸਾਹਮਣੇ। ਰਜਿੰਦਰ ਬਾਈ, ਆਪਾਂ ਇਹਦਾ, ਮੇਰੀ ਇੱਕ ਆਦਤ ਆ ਵੀਡੀਓ ਦੇ ਵਿੱਚ, ਜਿੰਨੇ ਰੁਪਈਏ ਲੈਣੇ ਆ, ਉਨੇ ਹੀ ਬੋਲਣੇ ਆ।
ਹਾਂਜੀ। ਹਾਂਜੀ।
ਕਿੰਨੇ ਰੁਪਈਆਂ 'ਚ ਆਪਾਂ ਝੋਟੀ ਦੇਣੀ ਹੈ?
1,60 ਦੀ ਦੇਵਾਂਗੇ ਜੀ।
1,60 ਦੀ?
ਹਾਂਜੀ।
ਦੇਖੋ ਵੀਰੋ, 1,60 ਮੁੱਲ ਮੰਗਿਆ ਬਾਈ ਨੇ, ਤੇ ਜੇ ਇਹੋ ਜਿਹੀ ਝੋਟੀ ਹਰਿਆਣੇ 'ਚ ਖੜੀ ਹੋਵੇ ਤਾਂ ਮੈਨੂੰ ਲੱਗਦਾ ਵੀ 3 ਲੱਖ ਰੁਪਈਆ ਮੰਨ ਕੇ ਚੱਲੋ ਦੇਣਗੇ, ਤੇ ਹੋ ਸਕਦਾ ਚਾਰ ਵੀ ਮੰਗ ਲੈਣ ਤੇ ਪੰਜ ਵੀ ਮੰਗ ਲੈਣ। ਕਿਉਂ ਸੂਣ ਵਾਲੀ ਦਾ ਹਰਿਆਣੇ 'ਚ ਹਰੇਕ ਦੀ 20 ਕਿਲੋ ਕੱਢਦੀ ਹੈ। ਪਰ ਬਾਈ ਤੋਂ ਦੁੱਧ ਪੁੱਛਦੇ ਆ। ਬਾਈ, ਦੁੱਧ ਕਿੰਨਾ ਦੇ ਦੂਗੀ?
ਦੁੱਧ ਬਾਈ ਜੀ, ਸੇਵਾ ਨਾਲ 14 ਲੀਟਰ ਤਾਂ ਦੇਣਾ ਹੀ ਦੇਣਾ ਇਹਨੇ, ਸੇਵਾ ਨਾਲ ਵੱਧ ਵੀ ਕੱਢ ਦੂਗੀ।
ਅੱਛਾ, 14 ਲੀਟਰ ਦੀ ਉਮੀਦ ਰੱਖਦੇ ਹੋ?
ਹਾਂ, ਹਾਂ।
ਝੋਟੀ ਚਲੋ ਤੁਹਾਡੀ ਚੀਜ਼ ਹੈ, ਤੁਹਾਨੂੰ ਪਤਾ ਹੈ 14 ਕਿਲੋ, ਬਾਈ ਨੇ ਤਾਂ 14 ਕਿਲੋ ਹੀ ਦੁੱਧ ਕਿਹਾ, ਪਰ ਮੈਨੂੰ ਨਹੀਂ ਲੱਗਦੀ ਜੇ ਚੰਗੀ ਸਾਂਭ ਵਾਲੇ ਘਰੇ ਜਾ ਵੜੇ ਤੇ ਮੈਨੂੰ ਲੱਗਦਾ ਦੁੱਧ ਜ਼ਿਆਦਾ ਪਾਉਣਾ ਚਾਹੀਦਾ ਝੋਟੀ ਨੂੰ। ਜਿਹੜੇ ਹਿਸਾਬ ਨਾਲ ਵੇਖੋ ਲੇਵਾ ਮੂਹਰੋਂ ਤੇ ਪਿੱਛੋਂ ਬਹੁਤ ਸੋਹਣੇ ਲੇਵੇ ਦੀ ਹੈ। ਵੇਖੋ ਪਿੱਛੋਂ ਵੀ ਕਰਮਾਂ ਵਾਲੀ ਸੂਣਾ ਲਾਈ ਆਉਂਦੀ ਲੇਵਾ ਤੇ ਮੂਹਰੋਂ ਵੀ ਜਮਾਂ ਧੁੰਨੀ ਨਾਲ ਟੱਚ ਕਰਦੀ ਹੈ। ਪਿੱਛੋਂ ਲੇਵਾ ਦੇਖੋ। ਹੁਣ ਦੇਖੋ ਲੇਵਾ, ਐ ਜਮਾਂ ਕਰਮਾਂ ਵਾਲੀ ਸੂਣਾ ਲਾਈ ਫਿਰਦੀ ਹੈ। ਬਾਈ, ਦਿਨ ਕਿੰਨੇ ਬਾਕੀ ਇਹਦੇ ਚਾਈ?
ਇਹਦੇ 5-6 ਦਿਨ ਰਹਿ ਗਏ ਜੀ।
5-6 ਦਿਨ ਅਜੇ ਦਿਨ ਪੂਰੇ ਹੋਣ ਚ ਪਏ ਆ?
ਹਾਂਜੀ।
ਬਾਈ, ਤੁਸੀਂ ਇਹ ਹਿਸਾਬ ਲਾ ਲਓ ਵੀ 5-6 ਦਿਨ ਪੂਰੇ ਹੋਣ ਚ ਪਏ ਆ। ਬਾਕੀ ਕਰਮਾਂ ਵਾਲੀ ਕਿੰਨੇ ਦਿਨਾਂ ਨੂੰ ਸੂੰਦੀ ਹੈ, ਉਹ ਭਵਿੱਖ ਦੇ ਗਰਭ ਚ ਹੈ ਕਿ ਦਿਨ ਪੂਰੇ ਲੈ ਕੇ ਸੂੰਦੀ ਹੈ ਜਾਂ ਕੋਈ 2 ਦਿਨ 4 ਦਿਨ ਉੱਤੇ ਲੈਂਦੀ ਹੈ।
ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਦੱਸਿਓ ਤੇ ਵੀਡੀਓ ਨੂੰ ਵੀਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਫਾਲੋ ਕਰ ਲਿਓ, YouTube ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।